ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚੇ ਅੱਜ ਬਰਨਾਲਾ ਟਰੈਕਟਰ ਮੰਡੀ ਤੇ। ਇੱਥੇ ਹਰ ਸੋਮਵਾਰ ਨੂੰ ਟਰੈਕਟਰ ਮੰਡੀ ਲੱਗਦੀ ਹੈ ਜੀ। ਇੱਥੋਂ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਪਾਵਰ ਦੇ ਟਰੈਕਟਰ ਬਈ ਤੁਹਾਨੂੰ ਮੰਡੀ ਚੋਂ ਮਿਲਣਗੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ subscribe ਕਰਿਓ, ਪੇਜ ਨੂੰ ਫੋਲੋ ਕਰਿਓ। ਆਓ ਦਿਖਾਉਣੇ ਆ ਤੁਹਾਨੂੰ ਟਰੈਕਟਰ, ਟਰਾਲੀਆਂ ਅਤੇ ਤੂੜੀ ਵਾਲੀਆਂ ਮਸ਼ੀਨਾਂ। ਆਹ ਖੜ੍ਹੀ 11.6 ਜੀ ਟਰਾਲੀ, 11.6, ਬੈੱਡ ਲੱਗਿਆ ਹੋਇਆ ਜੀ ਇਹਦੇ। 1,35,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜ੍ਹੀ ਆ 11.6.5, ਇਹ 20 ਕੁਇੰਟਲ ਵਜਨ ਹੈ ਜੀ, ਭਵਾਨੀਗੜ੍ਹ ਦੀ ਬਣੀ ਹੋਈ ਹੈ। ਟਾਇਰ ਚਾਰੇ ਨਵੇਂ ਨੇ ਜੀ, ਇੱਕ ਜਾਲ ਲੱਗਿਆ ਹੋਇਆ ਜੀ। 1,85,000 ਇਹਦਾ ਪ੍ਰਾਈਸ ਹੈ ਜੀ। ਨਾਲ ਇਹ 11.6.5 ਜੀ, 24 ਮਾਡਲ ਟਰਾਲੀ, ਇਹ ਟਾਇਰ ਚਾਰੇ ਨਵੇਂ ਨੇ ਜੀ। 21 ਕੁਇੰਟਲ ਵਜਨ ਹੈ ਜੀ, 21 ਪਲੱਸ ਹੈ ਜੀ, ਬੈੱਡ ਨਾਲ ਆ ਬਈ। ਇਹਦਾ ਰੇਟ ਆ ਬਈ 1,80,000। ਟਰਾਲੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜ੍ਹੇ ਜੀ ਗੋਬਿੰਦ ਤੂੜੀ ਵਾਲਾ ਰੀਪਰ ਜੀ, ਕੰਡੀਸ਼ਨ ਚੈੱਕ ਕਰੋ ਜੀ। 10 ਮਾਡਲ ਹੈ ਜੀ, ਇਹ 10 ਮਾਡਲ ਹੈ ਜੀ। 1 ਲੱਖ ਇਹਦਾ ਰੇਟ ਹੈ ਜੀ। ਦੇਖੋ ਬਈ ਟਰਾਲੀ 11.6.5, ਟਾਇਰ ਚਾਰੇ ਨਵੇਂ ਨੇ ਜੀ, ਪੰਪ ਲੱਗਿਆ ਹੋਇਆ, 4 ਇੰਚੀ ਪੰਪ ਹੈ ਜੀ। 24 ਮਾਡਲ ਟਰਾਲੀ ਹੈ ਜੀ, 19 ਕੁਇੰਟਲ ਵਜਨ ਹੈ ਜੀ, 1,70,000 ਪ੍ਰਾਈਸ ਹੈ ਜੀ। ਬਰਨਾਲਾ ਟਰੈਕਟਰ ਮੰਡੀ 'ਚ ਖੜ੍ਹੀ ਹੈ ਜੀ। ਨਾਲ ਇੱਕ ਹੋਰ ਖੜ੍ਹੀ ਹੈ 11.6.5, ਇਹਦੇ ਵੀ 4 ਇੰਚੀ ਪੰਪ ਲੱਗਿਆ ਹੋਇਆ ਜੀ। ਇਹ 18 ਪਲੱਸ ਵਜਨ ਹੈ ਜੀ, 18 ਕੁਇੰਟਲ ਤੋਂ ਵੱਧ। ਚਾਰੇ ਟਾਇਰ ਨਵੇਂ ਨੇ, ਬੈੱਡ ਨਾਲ ਨੇ ਵੀ ਦੋਨਾਂ ਟਰਾਲੀਆਂ ਦੇ। ਦੋਨਾਂ ਟਰਾਲੀਆਂ ਦਾ ਪ੍ਰਾਈਸ ਹੈ ਬਈ 1,75,000। ਆਹ 24 ਮਾਡਲ ਟਰਾਲੀ ਹੈ, ਆਹ 17 ਮਾਡਲ ਹੈ ਬਈ। ਇਹਦਾ ਵਜਨ ਜ਼ਿਆਦਾ ਹੋਣ ਕਾਰਨ ਦੋਨਾਂ ਟਰਾਲੀਆਂ ਦਾ ਰੇਟ 1,75,000 ਹੈ ਜੀ। ਦੇਖੋ ਬਈ ਤੂੜੀ ਵਾਲੀ ਮਸ਼ੀਨ ਜੀ, ਜਗਤਜੀਤ ਮਸ਼ੀਨ ਬਹੁਤ ਸਾਫ਼ ਹੈ ਜੀ। 21 ਮਾਡਲ ਹੈ ਜੀ, 21 ਮਾਡਲ, 2,55,000 ਇਹਦਾ ਪ੍ਰਾਈਸ ਹੈ ਜੀ। ਕੰਮ ਮਸ਼ੀਨ ਦਾ ਕਲੀਅਰ ਹੈ ਜੀ, ਹੋਇਆ ਹੋਇਆ ਕੰਮ। ਦੇਖੋ ਬਈ ਇੱਕ ਹੋਰ ਜਗਤਜੀਤ ਮਸ਼ੀਨ ਜੀ। ਇਹ 22 ਮਾਡਲ ਮਸ਼ੀਨ ਹੈ ਜੀ। ਇਹ 2,75,000 ਪ੍ਰਾਈਸ ਹੈ ਜੀ ਇਹਦਾ। ਮਸ਼ੀਨ ਦੇ ਬਲੇਡ ਬਦਲੇ ਹੋਏ ਨੇ ਜੀ। ਚੀਮਾ ਮੰਡੀ ਦੀ ਬਣੀ ਹੋਈ ਹੈ ਜੀ। ਲਓ ਬਾਈ, ਤੁਹਾਨੂੰ ਟਰਾਲੀਆਂ ਦਿਖਾਉਣੀਆਂ ਜੀ। 20 ਮਾਡਲ ਟਰਾਲੀ ਹੈ ਜੀ, 11.6.5, ਬੈੱਡ ਨਾਲ ਆ ਜੀ। ਵਜਨ ਇਹ 'ਚ 21 ਕੁਇੰਟਲ ਦੱਸਦੇ ਨੇ ਬਾਈ ਜੀ। 4 ਇੰਚੀ ਪੰਪ ਲੱਗਿਆ ਹੋਇਆ ਜੀ, ਚਾਰੇ ਟਾਇਰ ਨੇ ਜੀ।
ਇਹ ਹੈ ਜੀ 1,70,000 ਇਹਦਾ ਮੁੱਲ ਕੀਤਾ ਜੀ। ਨਾਲ ਖੜੀ ਹੈ ਜੀ 11.6 ਸਿੰਗਲ ਟਾਇਰੀ ਜੀ, ਪੰਪ ਲੱਗਿਆ ਹੋਇਆ ਜੀ ਇਹਦੇ, 11.6 ਬੈੱਡ ਲੱਗਿਆ ਹੋਇਆ ਜੀ ਨਾਲ। ਕੰਡੀਸ਼ਨ ਚੈੱਕ ਕਰੋ, ਇੱਕ ਮਾਡਲ ਟਰਾਲੀ ਹੈ ਜੀ। 1,55,000 ਇਹਦਾ ਪ੍ਰਾਈਜ਼ ਹੈ ਜੀ। ਦੇਖੋ ਜੀ ਮਸ਼ੀਨ ਜਗਤਜੀਤ ਦੀ, ਤੂੜੀ ਵਾਲੀ ਮਸ਼ੀਨ ਦੇਖੋ, ਜਗਤਜੀਤ ਮਸ਼ੀਨ ਚੀਮਾ ਮੰਡੀ ਵਾਲੀ ਦੀ ਬਣੀ ਹੋਈ ਹੈ ਜੀ। 18 ਮਾਡਲ ਮਸ਼ੀਨ ਹੈ ਜੀ ਇਹ, 18 ਮਾਡਲ ਹੈ ਜੀ। 1,70,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜੇ 11 6.5 ਟਰਾਲੀ ਦੇਖੋ ਜੀ, ਬਹੁਤ ਸ਼ਾਨਦਾਰ ਟਰਾਲੀ ਹੈ ਜੀ। 25 ਮਾਡਲ ਟਰਾਲੀ ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ। 21 ਕੁਇੰਟਲ ਵਜਨ ਹੈ ਜੀ ਇਹ 'ਚ। 4 ਇੰਚੀ ਪੰਪ ਲੱਗਿਆ ਹੋਇਆ ਜੀ। ਵਧੀਆ ਹੈਵੀ ਟਰਾਲੀ ਹੈ ਜੀ। 1,85,000 ਇਹਦਾ ਪ੍ਰਾਈਜ਼ ਹੈ ਜੀ। ਦੇਖੋ ਬਈ 11 6.5 ਟਰਾਲੀ, 25 ਮਾਡਲ ਹੈ ਜੀ। 18 ਕੁਇੰਟਲ ਵਜਨ ਹੈ, ਟਾਇਰ ਚਾਰੇ ਨਵੇਂ ਨੇ ਜੀ। ਬੈੱਡ ਲੱਗਿਆ ਹੋਇਆ ਜੀ, 4 ਇੰਚੀ ਪੰਪ ਲੱਗਿਆ ਹੋਇਆ ਜੀ। 1,95,000 ਇਹਦਾ ਪ੍ਰਾਈਜ਼ ਹੈ ਜੀ। ਬਾਈ ਕਹਿੰਦੇ ਤੋਲ ਕੇ ਲੈਣੀ ਆ, 90 ਰੁਪਏ ਕਿਲੋ ਤੋਲ ਦਾਂਗੇ ਬਿਨਾਂ ਟਾਇਰਾਂ ਤੋਂ। ਦੇਖੋ ਬਈ ਰਾਜਾ, ਤੂੜੀ ਵਾਲੀ ਮਸ਼ੀਨ ਰਾਜਾ ਜੀ। ਮਸ਼ੀਨ ਦੀ ਕੰਡੀਸ਼ਨ ਚੈੱਕ ਕਰ ਲਓ ਜੀ। 15 ਮਾਡਲ ਮਸ਼ੀਨ ਹੈ ਜੀ ਰਾਜਾ, ISO ਦਾ ਮਾਰਕਾ ਲੱਗਿਆ ਹੋਇਆ। ਰਾਜਾ 568 DP, 15 model ਹੈ ਜੀ ਇਹ। 1,30,000 ਇਹਦਾ ਰੇਟ ਹੈ ਜੀ। ਬਰਨਾਲੇ ਟਰੈਕਟਰ ਮੰਡੀ 'ਚ ਖੜੀ ਹੈ ਜੀ ਤੂੜੀ ਵਾਲੀ ਮਸ਼ੀਨ ਰਾਜਾ, 15 ਮਾਡਲ, 1,30,000 ਰੇਟ ਹੈ ਜੀ ਇਹਦਾ। ਦੇਖੋ ਬਾਈ ਬਰਨਾਲਾ ਟਰੈਕਟਰ ਮੰਡੀ ਜੀ ਤੂੜੀ ਵਾਲੀ ਮਸ਼ੀਨ ਜੀ ਜਗਤਜੀਤ। 20 ਮਾਡਲ ਮਸ਼ੀਨ ਹੈ ਜੀ ਇਹ ਜਗਤਜੀਤ ਤੂੜੀ ਵਾਲੀ, ਚੀਮਾ ਮੰਡੀ ਦੀ ਬਣੀ ਹੋਈ ਹੈ ਜੀ ਇਹ। 20 ਮਾਡਲ, 2,15,000 ਇਹਦਾ ਪ੍ਰਾਈਜ਼ ਹੈ ਜੀ। ਦੇਖੋ ਬਈ ਤੂੜੀ ਵਾਲਾ ਰੀਪਰ ਜੀ, KS ਵਾਲਾ ਜੀ ਤੂੜੀ ਵਾਲਾ ਰੀਪਰ। ਟਾਇਰ ਬਿਲਕੁਲ ਨਵੇਂ ਨੇ ਜੀ। ਰੀਪਰ ਦੀ ਕੰਡੀਸ਼ਨ ਚੈੱਕ ਕਰੋ ਜੀ।
ਬਰਨਾਲਾ ਟਰੈਕਟਰ ਮੰਡੀ 'ਚ ਖੜੀ ਆ ਜੀ, KSA group ਦੀਆਂ ਜੀ ਮਸ਼ੀਨਾਂ ਜੀ, 756 XT। ਇਹ ਹੈ ਜੀ 23 ਮਾਡਲ ਆ ਜੀ, 2,70,000 ਇਹਦਾ ਪ੍ਰਾਈਸ ਹੈ ਜੀ ਬਾਈ। ਇਹਦਾ ਕੰਟੈਕਟ ਨੰਬਰ ਹੈ 90632 42000। ਇਹ ਨੰਬਰ ਤੇ ਤੁਸੀਂ ਬਾਈ ਕੰਟੈਕਟ ਕਰਕੇ ਮਸ਼ੀਨ ਖਰੀਦ ਸਕਦੇ ਹੋ ਜੀ। 23 ਮਾਡਲ KSA ਜੀ, 2,70,000 ਪ੍ਰਾਈਸ ਹੈ ਜੀ। ਨਾਲ ਖੜੀ ਹੈ ਜੀ ਬਲਕਾਰ। ਮਸ਼ੀਨ ਦੀ ਕੰਡੀਸ਼ਨ ਚੈੱਕ ਕਰੋ ਜੀ, ਬਲਕਾਰ।
ਉਹ ਮੈਂ ਕੱਖ ਨਹੀਂ ਕੱਢਿਆ ਭੈਣ ਦਾ ਰੋਣਾ ਸਾਡਾ।
ਇਹ ਹੈ ਜੀ 18 ਮਾਡਲ, 18 ਮਾਡਲ ਹੈ ਜੀ, 1,35,000 ਇਹਦਾ ਪ੍ਰਾਈਸ ਹੈ ਜੀ। ਇਹ ਵੀ ਤੁਸੀਂ 90632 42000 ਤੇ ਕੰਟੈਕਟ ਕਰਕੇ ਮਸ਼ੀਨ ਖਰੀਦ ਸਕਦੇ ਹੋ ਜੀ, ਬਲਕਾਰ 18 ਮਾਡਲ ਜੀ। ਨਾਲ ਖੜੀ ਹੈ ਜੀ KSA, ਤੂੜੀ ਵਾਲਾ ਰੀਪਰ KSA ਜੀ। ਮਸ਼ੀਨ ਦੀ ਕੰਡੀਸ਼ਨ ਚੈੱਕ ਕਰੋ ਜੀ। ਟਾਇਰ ਬਿਲਕੁਲ ਨਾਲ ਦੇ ਨੇ ਜੀ ਇਹਦੇ, KSA ਜੀ। ਇਹ ਹੈ ਜੀ 19 ਮਾਡਲ, 1,80,000 ਪ੍ਰਾਈਸ ਹੈ ਜੀ। ਇਹ ਵੀ ਤੁਸੀਂ 90632 42000 ਤੇ ਕੰਟੈਕਟ ਕਰਕੇ ਮਸ਼ੀਨ ਖਰੀਦ ਸਕਦੇ ਹੋ ਜੀ।